ਸਿੱਟੀ ਗੰਡੀ ਸਾਹਿਬ ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ ਪਹੁੰਚੇ ਹੋ ਅਤੇ ਸੇਵਾ ਕਰਨ ਦੇ ਲਈ ਕੀ ਕਹਣਾ ਚਾਹੁੰਦੇ ਹਾਂ ਮੈਂ ਕਾਲਪੁਰ ਦਾ ਸ਼ਤਰਾ ਨਾ ਕਰਦਾ ਕਿ ਅੱਜ ਸ੍ਰੀ ਕਾਲਪੁਰ ਸਾਹਿਬ ਤੋਂ ਅਦੇਸ਼ ਆ ਰਹੀ ਹੈ ਕਿ ਅਸੀਂ ਸੇਵਾ ਵਿੱਚ ਰਹਿਣਾ ਹੈ ਨਾ ਕੋਈ ਲਗਾਤਾਰ ਚੱਲ ਰਹੇ ਜੀ ਲਗਾਤਾਰ ਸਰਦਾਰ ਸੁਖਵਿੰਦਰ ਸਿੰਘ ਰਾਜਤ ਸਾਹਿਬ ਸਾਰੇ ਸ਼ਮਿਲ ਦੇ ਸਾਰੇ ਪਾਰਟੀ ਦੇ ਆਗੂ ਤੇ ਬਕਰ ਸਰ ਬਾਦ ਨੂੰ ਮੈਂ ਹੱਥ ਕਰਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੋਸਾ ਸਰ ਸਾਹਿਬ ਦੇ ਵਿੱਚ ਸਾਰੇ ਇੱਥੇ ਦੇ ਆਗੂ ਤੇ ਬਕਰ ਸਰ ਬਾਦ ਨੂੰ ਨਾਮ ਦਾ ਸੇਵਾ ਦੇ ਵਿੱਚ ਸ਼ਾਮਿਲ ਕੱਲ ਨੂੰ ਸੇਵਾ ਦਾ ਕਿਸੇ ਜਗ੍ਹਾ ਤੋਂ ਤੇ ਪਾਰਟੀ ਦੇ ਨਾਲ ਬਕਰ ਸਰ 10:00 ਵਜੇ ਸ਼੍ਰੀ ਕਾਂਟਕ ਸਾਹਿਬ ਦੇ 10:00 ਤੇ ਬਾਰੇ ਨਾਲ ਨਾਲ ਪਲੇਅਰ ਹੈ ਇਹ ਸਾਰੀ ਸੇਵਾ ਜੀ ਨੀ ਸਭ ਨੂੰ ਹੋਏਗੀ ਗੁਰਪਾਰ ਤੇ ਚਰਨਚਰ ਦਾਸ ਆ ਕੇ ਸਾਰਿਆਂ ਦੀ ਸੇਵਾ ਜਿਹੜੀ ਗੁਰਪਾਰ ਆ ਜੀ ਪਰ ਮਤਲਬ ਜੋ ਪਰਚਾ ਦਿੱਤਾ ਗਿਆ ਜੋੜਾ ਤੇ ਉਹ ਕਿੱਥੋਂ ਤੱਕ ਗ੍ਰੀਫ ਪਹੁੰਚ ਚੁੱਕੀ ਆ ਜਿਹੜੀ ਗੱਲ ਕੀਤੀਵੇਂ ਟਾਈਮਿੰਗ ਦਾ ਕਿਹਾ ਜਾਦਾ ਪਰਚਾ ਤੇ ਲੇਟ ਹੋ ਰਿਹਾ ਹੈ ਗੱਲ ਇਹ ਆ ਕਿ ਗਵਰਨਮੈਂਟ ਵੱਲੋਂ ਕੋਈ ਕਸਮ ਨਹੀਂ ਰੱਖਿਆ ਪਹਿਲਾਂ ਜਿਸ ਤਰੀਕੇ ਪ੍ਰੋਡਕਸ਼ਨ ਦੇ ਕੇ ਉਹਨੂੰ ਪ੍ਰਧਾਨ ਸਾਹਿਬ ਦੇ ਤੱਕ ਪਹੁੰਚਾਇਆ ਗਿਆ ਉਹਦੇ ਵਿੱਚ ਵੀ ਸਰਕਾਰ ਤੋਸ਼ੀ ਹੈ ਉਸ ਤੋਂ ਬਾਅਦ ਜਿਹੜਾ ਇਸ਼ੂ ਨੂੰ ਡਿਵਰਟ ਕਰਨ ਵਾਸਤੇ ਜਿਹੜਾ ਸਿਫਤੀ ਦਾ ਐਂਗਲ ਫਲੋਟ ਕੀਤਾ ਗਿਆ ਉੱਥੇ ਵੀ ਸਰਕਾਰ ਦੀ ਜਿਹੜੀ ਹੈ ਮਾੜੀ ਨੀਤ ਸਮਝ ਆਉਂਦੀ ਹੈ। ਔਰ ਉਸ ਤੋਂ ਬਾਅਦ ਜਿਹੜੀ ਐਫਆਰ ਲਿਖੀ ਹੈ ਉਹ ਵੀ ਕੇਸ ਨੂੰ ਖਾਕਿਆਂ ਦੇ ਪਾਸੇ ਤੋਂ ਹੁਣ ਵਾਲੇ ਪਾਸੇ ਹੈ। ਔਰ ਹਾਲੇ ਕੱਲ ਤੱਕ ਤਾਂ ਅਸੀਂ ਸੇਵਾਵਾਂ ਜਿੱਤਦੀਆਂ ਪਰसों ਅਰਦਾਸ ਹੋਣ ਤੋਂ ਬਾਅਦ بڑے ਵੱਡੇ ਖਲੋਸੇ। ਕਦੀ ਐਨਡੀਸੀ ਸਟੇਟ ਆਕ ਦੇ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਖਤਮ ਕਰਨ ਵਾਸਤੇ ਸਰਕਾਰਾਂ ਐਂਦੇ ਨਵੇਂ ਤਰੀਕੇ ਦੀ ਜਾਣਦੀ ਹੈ ਇਹ ਜਿਹੜੀ ਅਸੀਂ ਬਾਰ ਬਾਰ ਕਹਿ ਰਹੇ ਨਾ ਕਿ ਜਿਹੜੀ ਮਾਰਡਰੇਟ ਸਿਚੂਏਸ਼ਨ ਕਰ ਉਹਨੂੰ ਖਤਮ ਕਰਨ ਦੀ ਜਿਹੜੀ ਬੜੀ ਵੱਡੀ ਸਾਜ਼ਿਸ਼ ਹੈ ਕਰ ਪਰਸੋਂ ਅਵੇ ਨੇ ਹੁੱਕੇ ਸਾਹਮਣੇ ਫਿਰ ਬਾਕੀ ਤਾਂ ਸੁਧਾਰ ਲੈਣਾ ਕੋਈ ਦੁਬਾਰਾ ਕੋਈ ਗੱਲਬਾਤ ਨਹੀਂ ਕਿ ਹੱਲੇ ਤਾਂ ਸਾਡਾ ਸੇਵਾ ਦਾ ਕਾਗਜ਼